ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. So ਸਰਦੀ ਦਾ ਮੌਸਮ ਜਿਹੜਾ ਆ ਉਹ ਜਾਣ ਹੀ ਵਾਲਾ ਆ। ਇਸ ਵਾਰ ਦੀ ਜਿਹੜੀ ਸਰਦੀ ਸੀਗੀ ਉਹ ਪਿਛਲੇ ਸਾਲ ਨਾਲੋਂ ਘੱਟ ਹੀ ਸੀਗੀ ਅਤੇ ਕੁਛ ਜਿਹੜਾ ਟਾਈਮ ਸੀਗਾ ਬਹੁਤ ਬਿਜ਼ੀ ਰਿਹਾ, ਜਿਸ ਕਾਰਨ ਮੇਰੇ ਕੋਲ ਜਿਹੜਾ ਉਹ ਗਜਰੇਲਾ ਜਿਹੜਾ ਆ ਉਹ ਨਹੀਂ ਬਣਾਇਆ ਗਿਆ। ਸੋ ਜਿਹੜਾ ਜਨਵਰੀ ਦਾ ਲਾਸਟ ਸੀ ਨਾ, ਮਤਲਬ ਕਿ ਲਾਸਟ ਵਾਲੇ ਦਿਨ ਸੀਗੇ, ਉਦੋਂ ਤਾਂ ਇੱਦਾਂ ਲੱਗ ਰਿਹਾ ਸੀਗਾ ਕਿ ਬਸ ਜਿਹੜੀ ਗਰਮੀ ਆ ਉਹ ਆ ਹੀ ਗਈ ਆ, ਬਟ ਜਦੋਂ ਦਾ ਫਰਵਰੀ ਦਾ ਮਹੀਨਾ ਚੜ੍ਹਿਆ ਹੈ ਨਾ, ਤਾਂ ਉਦੋਂ ਦੀ ਜਿਹੜੀ ਸਰਦੀ ਆ ਐਵੇਂ ਲੱਗਦਾ ਜਿਵੇਂ ਦੁਬਾਰਾ ਆ ਗਈ ਹੁੰਦੀ ਆ। ਸੋ ਇਸ ਵਾਰ ਜਿਹੜਾ ਗਜਰੇਲਾ ਸੀ ਉਹ ਨਹੀਂ ਬਣਾਇਆ ਸੀਗਾ ਅਤੇ ਗਾਜਰਾਂ ਲਿਆਂਦੀਆਂ ਸੀ ਸਬਜ਼ੀ ਵਾਸਤੇ ਅਤੇ ਇੱਕ ਕਿਲੋ ਗਾਜਰਾਂ ਸੀਗੀਆਂ ਅਤੇ ਮੈਂ ਸੋਚਿਆ ਕਿ ਚਲੋ ਅੱਜ ਗਜਰੇਲਾ ਬਣਾ ਹੀ ਲੈਂਦੇ ਹਾਂ ਅਤੇ ਨਾਲ ਹੀ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਹਾਂ, ਕਿਸੇ ਖੋਏ ਦੀ ਲੋੜ ਨਹੀਂ ਪੈਣੀ ਸਾਨੂੰ ਅਤੇ ਬਸ ਗਾਜਰਾਂ ਦੇ ਨਾਲ ਜਿਹੜਾ ਆਪਾਂ ਸਵਾਦਿਸ਼ਟ ਜਿਹਾ ਗਜਰੇਲਾ ਜਿਹੜਾ ਉਹ ਬਣਾ ਲੈਣਾ ਆ। ਸੋ ਇੱਕ ਕਿਲੋ ਗਾਜਰਾਂ ਆ ਅਤੇ ਇਹਨਾਂ ਨੂੰ ਜਿਹੜਾ ਆ ਉਹ ਮੈਂ ਧੋ ਕੇ ਛਿੱਲ ਲਿਆ ਆ ਅਤੇ ਫਿਰ ਜਿਹੜਾ ਆ ਉਹ ਕੱਦੂਕਸ਼ ਦੇ ਨਾਲ ਜਿਹੜਾ ਆ ਮੋਟੀ ਸਾਈਡ ਤੋਂ ਕੱਦੂਕਸ਼ ਕਰ ਲਿਆ ਆ। ਜਿਹੜਾ ਕੱਦੂਕਸ਼ ਕਰਨਾ ਆ ਉਹ ਮੋਟੀ ਸਾਈਡ ਤੋਂ ਹੀ ਕਰਨਾ ਆ, ਉਹਦੇ ਨਾਲ ਕੀ ਆ ਜਿਹੜਾ ਗਜਰੇਲਾ ਆ ਨਾ ਉਹਦਾ ਟੈਕਸਚਰ ਜਿਹੜਾ ਆ ਉਹ ਵਧੀਆ ਆਊਗਾ। ਸੋ ਫਿਰ ਮੈਂ ਕੜਾਹੀ ਲਈ ਆ, ਜਿਹੜੀ ਕੜਾਹੀ ਦਾ ਤਲਾ ਆ ਉਹ ਭਾਰਾ ਆ, ਬਾਕੀ ਤੁਸੀਂ ਮੀਡੀਅਮ ਸਾਈਜ਼ ਦਾ ਵੀ ਲੈ ਸਕਦੇ ਹੋ। ਇਹਦੇ ਵਿੱਚ ਮੈਂ ਪਾ ਦਿੱਤੇ ਆ ਦੋ ਚਮਚ ਦੇਸੀ ਘਿਓ ਦੇ ਅਤੇ ਹੁਣ ਇਹਦੇ ਵਿੱਚ ਜਿਹੜੀਆਂ ਗਾਜਰਾਂ ਗ੍ਰੇਟ ਕੀਤੀਆਂ ਹੋਈਆਂ ਨਾ ਉਹ ਪਾ ਦੇਣੀਆਂ ਆ ਅਤੇ ਜਿਹੜਾ ਗੈਸ ਦਾ ਫਲੇਮ ਆ ਨਾ ਉਹ ਲੋ ਟੂ ਮੀਡੀਅਮ ਰੱਖਣਾ ਆ, ਤੇਜ਼ ਨਹੀਂ ਕਰਨਾ, ਲੋ ਟੂ ਮੀਡੀਅਮ ਹੋਣਾ ਚਾਹੀਦਾ ਆ। ਇਸ ਤਰ੍ਹਾਂ ਬਣਾਉਣ ਨਾਲ ਜਿਹੜਾ ਟਾਈਮ ਜ਼ਰੂਰ ਜ਼ਿਆਦਾ ਲੱਗਦਾ ਆ, ਬਟ ਜੋ ਇਹਦਾ ਟੇਸਟ ਆਉਂਦਾ ਆ ਨਾ ਬਹੁਤ ਹੀ ਵਧੀਆ ਹੁੰਦਾ ਆ। ਤੁਹਾਨੂੰ ਜਿਹੜੀਆਂ ਆ ਉਹ ਜ਼ਿਆਦਾ ਚੀਜ਼ਾਂ ਦੀ ਜਿਹੜੀ ਜ਼ਰੂਰਤ ਆ ਉਹ ਨਹੀਂ ਪੈਂਦੀ। ਸੋ ਜਿਹੜੀਆਂ ਗਾਜਰਾਂ ਉਹ ਮੈਂ ਸਾਰੀਆਂ ਇਹਦੇ ਵਿੱਚ ਪਾ ਦਿੱਤੀਆਂ ਆ ਅਤੇ ਹੁਣ ਇਹਨੂੰ ਜਿਹੜਾ ਆ ਲੋ ਹੀਟ ਦੇ ਉੱਤੇ ਉਹ ਮੈਂ ਪਹਿਲਾਂ ਭੁੰਨ ਲਊਂਗੀ। ਗਾਜਰਾਂ ਦਾ ਜਿਹੜਾ ਕਲਰ ਆ ਉਹ ਵੀ ਚੇਂਜ ਹੋਣਾ ਸ਼ੁਰੂ ਹੋ ਜਾਣਾ ਆ ਅਤੇ ਨਾਲ ਹੀ ਜਿਹੜਾ ਇਹਦਾ ਪਾਣੀ ਆ ਨਾ ਗਾਜਰਾਂ ਦਾ ਉਹ ਜਿਹੜਾ ਉਹ ਸੁੱਕ ਜਾਂਦਾ ਆ। ਪਾਣੀ ਆ ਗਾਜਰਾਂ ਜਿਹੜੀਆਂ ਉਹ ਆਪਣਾ ਪਾਣੀ ਰਿਲੀਜ਼ ਕਰਦੀਆਂ ਆ ਅਤੇ ਨਾਲ ਹੀ ਜਿਹੜਾ ਪਾਣੀ ਜਿਹੜਾ ਉਹ ਸੁੱਕਦਾ ਜਾਂਦਾ ਆ। ਕਲਰ ਵੀ ਚੇਂਜ ਹੋ ਜਾਣਾ ਹੈ ਅਤੇ ਜਿਹੜੀਆਂ ਗਾਜਰਾਂ ਆ ਨਾ ਉਹ ਇਸ ਜੋ ਇਹਦੀ ਮਤਲਬ ਕਿ ਮਾਤਰਾ ਨਾ ਉਹਦੇ ਤੋਂ ਅੱਧੀਆਂ ਰਹਿ ਜਾਂਦੀਆਂ ਆ ਅਤੇ ਇਹਦਾ ਪਾਣੀ ਜਿਹੜਾ ਸੁਕਾ ਲੈਣਾ ਅਤੇ ਇੱਕ ਕਿਲੋ ਗਾਜਰਾਂ ਨੂੰ ਮੀਡੀਅਮ ਹੀਟ 'ਤੇ ਮਤਲਬ ਕਿ ਭੁੰਨਣ ਲਈ, ਘਿਓ ਦੇ ਵਿੱਚ ਭੁੰਨਣ ਲਈ ਕੋਈ ਪੰਦਰਾਂ ਮਿੰਟ ਉਹ ਲੱਗ ਜਾਂਦੇ ਆ। ਅਤੇ ਜਦੋਂ ਗਾਜਰਾਂ ਚੰਗੀ ਤਰ੍ਹਾਂ ਭੁੱਜ ਗਈਆਂ, ਇਹਨਾਂ ਦਾ ਪਾਣੀ ਸੁੱਕ ਗਿਆ, ਉਦੋਂ ਇਹਦੇ ਵਿੱਚ ਪਾ ਦਿੱਤੀ ਆ ਇੱਕ ਕੌਲੀ ਖੰਡ ਦੀ। ਹੁਣ ਜਿਹੜਾ ਆ ਗਾਜਰਾਂ ਨੂੰ ਖੰਡ ਵਿੱਚ ਭੁੰਨਣਾ ਆ। ਜਦੋਂ ਅਸੀਂ ਖੰਡ ਪਾਉਂਦੇ ਹਾਂ ਨਾ ਤਾਂ ਇਹ ਮੈਲਟ ਹੋ ਜਾਂਦੀ ਆ ਅਤੇ ਫਿਰ ਜਿਹੜਾ ਆ ਇਹਦਾ ਵੀ ਇੱਕ ਪਾਣੀ ਬਣ ਜਾਂਦਾ ਆ। ਫਿਰ ਜਿਹੜਾ ਆ ਇਸ ਗਾਜਰਾਂ ਨੂੰ ਜਿਹੜਾ ਆ ਉਹ ਇਸ ਖੰਡ ਵਿੱਚ ਭੁੰਨਣਾ ਆ ਅਤੇ ਇਹਨੂੰ ਭੁੰਨਣ ਲਈ ਵੀ ਜਿਹੜਾ ਆ ਕੋਈ ਪੰਦਰਾਂ ਮਿੰਟ ਲੱਗ ਜਾਂਦੇ ਆ। ਸੋ ਤੁਸੀਂ ਵੇਖ ਸਕਦੇ ਹੋ ਕਿ ਫਿਰ ਗਾਜਰਾਂ ਦੇ ਵਿੱਚ ਚੀਨੀ ਦਾ ਜਿਹੜਾ ਖੰਡ ਦਾ ਉਹ ਪਾਣੀ ਹੋ ਗਿਆ ਮੈਲਟ ਹੋ ਕੇ।
ਅਤੇ ਫਿਰ ਜਿਹੜਾ ਗਾਜਰਾਂ ਨੂੰ ਭੁੰਨ ਲੈਣਾ ਓਨੀ ਦੇਰ ਜਦੋਂ ਤੱਕ ਇਹਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਚੰਗੀ ਤਰ੍ਹਾਂ ਪਾਣੀ ਸੁਕਾਉਣ ਤੋਂ ਬਾਅਦ ਇਹਦੇ ਵਿੱਚ ਪਾ ਦੇਣੀਆਂ ਤਿੰਨ ਕੌਲੀਆਂ ਦੁੱਧ ਦੀਆਂ ਅਤੇ ਨਾਲ ਹੀ ਪਾ ਦੇਣੀ ਆ ਇੱਕ ਕੌਲੀ ਮਲਾਈ ਦੀ। ਫਿਰ ਜਿਹੜਾ ਆ ਇਹ ਤਿੰਨੋਂ ਦੋਨੋਂ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਜਿਹੜਾ ਆ ਫਿਰ ਭੁੰਨਣਾ ਆ, ਮਤਲਬ ਕਿ ਹੁਣ ਅਸੀਂ ਦੁੱਧ ਦੇ ਵਿੱਚ ਇਸ ਨੂੰ ਮਤਲਬ ਕਿ ਰਿੰਨਣਾ ਆ। ਅਤੇ ਜਦੋਂ ਸਟਾਰਟਿੰਗ ਦੇ ਵਿੱਚ ਤੁਸੀਂ ਮਤਲਬ ਕਿ ਇਹਦੇ ਵਿੱਚ ਮਲਾਈ ਜਾਂ ਦੁੱਧ ਪਾਉਂਦੇ ਹੋ ਨਾ, ਅਤੇ ਜਿਹੜੀਆਂ ਗਾਜਰਾਂ ਆ ਨਾ ਉਹ ਐਵੇਂ ਲੱਗਦੀਆਂ ਆ ਕਿ ਜਿਵੇਂ ਮਤਲਬ ਕਿ ਜਿਵੇਂ ਇਹਦੀ ਖੀਰ ਬਣ ਗਈ ਆ, ਬਟ ਨਹੀਂ। ਫਿਰ ਤੁਸੀਂ ਜਿਹੜਾ ਆ ਇਹਨੂੰ ਲੋ ਟੂ ਮੀਡੀਅਮ ਦੇ ਉੱਤੇ ਹੀ ਜਿਹੜਾ ਆ ਉਹ ਗਾਜਰਾਂ ਨੂੰ ਦੁੱਧ ਦੇ ਵਿੱਚ ਰਿੰਨਣਾ ਆ। ਅਤੇ ਇਸ ਨੂੰ ਵੀ ਜਿਹੜਾ ਆ ਕੋਈ ਪੰਦਰਾਂ ਮਿੰਟ ਲੱਗ ਜਾਂਦੇ ਆ, ਮਤਲਬ ਕਿ ਪੂਰੀ ਜਿਹੜਾ ਗਾਜਰ ਦਾ ਗਜਰੇਲਾ ਆ ਉਹਨੂੰ ਬਣਨ ਦੇ ਲਈ ਜਿਹੜਾ ਆ ਕੋਈ ਇੱਕ ਘੰਟਾ ਜਿਹੜਾ ਲੱਗ ਜਾਂਦਾ ਇੱਕ ਕਿੱਲੋ ਗਾਜਰਾਂ ਦਾ। ਸੋ ਮੇਰੇ ਕੋਲ ਥੋੜ੍ਹੀ ਜਿਹੀ ਮਲਾਈ ਹੋਰ ਪਈ ਹੋਈ ਸੀ, ਮੈਂ ਉਹ ਵੀ ਪਾ ਦਿੱਤੀ ਅਤੇ ਥੋੜ੍ਹਾ ਜਿਹਾ ਦੁੱਧ ਵੀ ਪਾ ਦਿੱਤਾ। ਟੋਟਲ ਮੈਂ ਇਹਦੇ ਵਿੱਚ ਤਿੰਨ ਕੌਲੀਆਂ ਦੁੱਧ ਦੀਆਂ ਅਤੇ ਮਤਲਬ ਕਿ ਇੱਕ ਕੌਲੀ ਜਿਹੜੀ ਉਹ ਪੂਰੀ ਮਲਾਈ ਦੀ ਨਹੀਂ ਸੀਗੀ, ਸੋ ਮੈਂ ਪੂਰੀ ਕੌਲੀ ਇੱਕ ਮਲਾਈ ਦੀ ਪਾ ਦਿੱਤੀ ਆ। ਅਤੇ ਹੁਣ ਜਿਹੜਾ ਆ ਗਾਜਰਾਂ ਨੂੰ ਜਿਹੜਾ ਆ ਉਹ ਦੁੱਧ ਦੇ ਵਿੱਚ ਰਿੰਨ ਲੈਣਾ ਆ। ਅਤੇ ਜਿੰਨੀ ਦੇਰ ਗਾਜਰਾਂ ਦਾ ਗਜਰੇਲਾ ਬਣਦਾ ਪਿਆ ਸੀਗਾ, ਮੈਂ ਨਾਲ ਦੇ ਨਾਲ ਆਪਣਾ ਸਾਰਾ ਜਿਹੜਾ ਕਿਚਨ ਦਾ ਕੰਮ ਸੀਗਾ ਉਹ ਵੀ ਕਰ ਲਿਆ ਸੀਗਾ। ਹਮੇਸ਼ਾ ਮੈਂ ਗਜਰੇਲਾ ਉਦੋਂ ਹੀ ਬਣਾਉਂਦੀ ਹੁੰਦੀ ਹਾਂ ਜਦੋਂ ਮੈਂ ਕਿਚਨ ਵਿੱਚ ਕੰਮ ਕਰਦੀ ਹੁੰਦੀ ਹਾਂ, ਕਿਉਂਕਿ ਗਾਜਰਾਂ ਗਜਰੇਲਾ ਬਣਾਉਣ ਦੇ ਲਈ ਥੋੜ੍ਹਾ ਟਾਈਮ ਚਾਹੀਦਾ ਹੁੰਦਾ ਹੈ ਅਤੇ ਇਸ ਨੂੰ ਜਿਹੜਾ ਲਗਾਤਾਰ ਉਹ ਮਤਲਬ ਕਿ ਹਿਲਾਉਂਦੇ ਰਹਿਣਾ ਆ। ਅਤੇ ਜਿਹੜਾ ਗਾਜਰਾਂ ਦੇ ਵਿੱਚ ਦੁੱਧ ਆ ਉਹ ਰਚ ਮਿਚ ਗਿਆ ਆ ਅਤੇ ਹੁਣ ਜਿਹੜਾ ਆ ਇਹਦੇ ਵਿੱਚ ਪਾਉਣਾ ਆ ਡਰਾਈ ਫਰੂਟ। ਸੋ ਮੈਂ ਡਰਾਈ ਫਰੂਟ ਜਿਹੜਾ ਲਿਆ ਆ ਉਹ ਆ ਥੋੜ੍ਹੇ ਜਿਹੇ ਮੈਂ ਬਦਾਮ ਲਏ ਆ ਅਤੇ ਨਾਲ ਮੈਂ ਲਈ ਆ ਸੌਗੀ ਅਤੇ ਨਾਲ ਹੀ ਜਿਹੜਾ ਥੋੜ੍ਹੇ ਜਿਹੇ ਕਾਜੂ ਲਏ ਆ। ਬਾਕੀ ਜੋ ਵੀ ਤੁਹਾਡੇ ਕੋਲ ਅਵੇਲੇਬਲ ਆ, ਤੁਸੀਂ ਆਪਣੇ ਮਨਪਸੰਦ ਦਾ ਜਿਹੜਾ ਡਰਾਈ ਫਰੂਟ ਆ ਉਹ ਇਹਦੇ ਵਿੱਚ ਪਾ ਸਕਦੇ ਹੋ। ਸੋ ਜਿਹੜੇ ਕਾਜੂ ਆ ਅਤੇ ਬਦਾਮ ਆ ਨਾ, ਇਹਨਾਂ ਨੂੰ ਮੈਂ ਕਰਦ ਦੇ ਨਾਲ ਜਿਹੜਾ ਆ ਉਹ ਛੋਟੇ ਛੋਟੇ ਪੀਸਿਸ ਵਿੱਚ ਕੱਟ ਲਊਂਗੀ। ਮਤਲਬ ਕਿ ਇਹਨਾਂ ਨੂੰ ਕੋਈ ਗ੍ਰਾਈਂਡ ਨਹੀਂ ਕਰਨਾ, ਨਾ ਹੀ ਇਹਨਾਂ ਨੂੰ ਦਰਦਰਾ ਪੀਸਣਾ ਆ। ਬਸ ਇੱਕ ਪੀਸ ਦੇ ਜਿਹੜੇ ਆ ਦੋ ਤਿੰਨ ਪੀਸ ਜਿਹੜੇ ਆ ਉਹ ਕਰ ਲੈਣੇ ਆ। ਮੈਂ ਹਮੇਸ਼ਾ ਜਿਹੜਾ ਆ ਐਵੇਂ ਹੀ ਗਜਰੇਲੇ ਦੇ ਵਿੱਚ ਜਿਹੜਾ ਡਰਾਈ ਫਰੂਟ ਆ ਉਹ ਪਾਉਂਦੀ ਹੁੰਦੀ ਆ, ਇਹਦੇ ਨਾਲ ਜਿਹੜਾ ਟੇਸਟ ਆ ਹੋਰ ਵੱਧ ਜਾਂਦਾ ਆ। ਸੋ ਡਰਾਈ ਫਰੂਟ ਜਿਹੜੇ ਆ ਉਹ ਤਿਆਰ ਹੋ ਗਏ ਆ, ਕਾਜੂ ਅਤੇ ਬਦਾਮ ਮੈਂ ਕੱਟ ਲਏ ਆ ਅਤੇ ਦੁੱਧ ਵੀ ਜਿਹੜਾ ਚੰਗੀ ਤਰ੍ਹਾਂ ਸੁੱਕ ਚੁੱਕਾ ਆ ਅਤੇ ਇਹਦੇ ਵਿੱਚ ਮੈਂ ਪਾ ਦਿੱਤਾ ਇਲਾਚੀ ਪਾਊਡਰ ਅਤੇ ਨਾਲ ਹੀ ਜਿਹੜੇ ਕੱਟੇ ਹੋਏ ਡਰਾਈ ਫਰੂਟ ਆ ਨਾ ਉਹ ਪਾ ਦਿੱਤੇ ਆ। ਅਤੇ ਹੁਣ ਜਿਹੜਾ ਆ ਉਹ ਡਰਾਈ ਫਰੂਟ ਪਾਉਣ ਤੋਂ ਬਾਅਦ ਗਜਰੇਲੇ ਨੂੰ ਜਿਹੜਾ ਆ ਉਹ ਪੰਜ ਮਿੰਟ ਲਈ ਭੁੰਨ ਲੈਣਾ ਆ। ਜਦੋਂ ਇਹ ਕੜਾਹੀ ਨੂੰ ਛੱਡਣ ਲੱਗ ਜਾਵੇ, ਭਾਂਡੇ ਨੂੰ ਛੱਡਣ ਲੱਗ ਜਾਵੇ ਅਤੇ ਇਹ ਇੱਕ ਸ਼ੇਪ ਲੈਣੀ ਸ਼ੁਰੂ ਕਰ ਦੇਵੇ, ਤਾਂ ਸਮਝੋ ਕਿ ਗਜਰੇਲਾ ਜਿਹੜਾ ਉਹ ਚੰਗੀ ਤਰ੍ਹਾਂ ਤਿਆਰ ਹੋ ਗਿਆ ਆ। ਸੋ ਇਸ ਤਰ੍ਹਾਂ ਬਣਾਉਣ ਦੇ ਨਾਲ ਖੋਏ ਦੀ ਜਿਹੜੀ ਆ ਉਹ ਬਿਲਕੁਲ ਵੀ ਲੋੜ ਨਹੀਂ ਪੈਂਦੀ, ਕਿਉਂਕਿ ਇਹਦੇ ਵਿੱਚ ਦੁੱਧ ਪਾਇਆ ਹੁੰਦਾ ਆ ਅਤੇ ਮਲਾਈ ਪਾਈ ਹੁੰਦੀ ਆ ਨਾ, ਉਹਦੇ ਨਾਲ ਜਿਹੜਾ ਟੇਸਟ ਆ ਉਹ ਬਹੁਤ ਹੀ ਵੱਧ ਜਾਂਦਾ ਆ। ਬਹੁਤ ਹੀ ਵਧੀਆ ਟੇਸਟ ਜਿਹੜਾ ਇਸ ਗਜਰੇਲੇ ਦਾ ਆਉਂਦਾ ਆ। ਸੋ ਗਜਰੇਲਾ ਬਣਦੇ ਨੂੰ ਜਿਹੜਾ ਆ ਪੂਰਾ ਇੱਕ ਘੰਟਾ ਲੱਗ ਗਿਆ ਅਤੇ ਬਣ ਕੇ ਬਿਲਕੁਲ ਤਿਆਰ ਆ, ਅਤੇ ਹੁਣ ਅਸੀਂ ਜਿਹੜਾ ਇਹਨੂੰ ਗਰਮ ਗਰਮ ਖਾਵਾਂਗੇ। ਸੋ ਮੈਨੂੰ ਪਾ ਦਿੱਤਾ ਆ ਪਲੇਟ ਵਿੱਚ। ਕੁਝ ਡਰਾਈ ਫਰੂਟ ਜਿਹੜੇ ਆ ਮੈਂ ਬਣਨ ਵੇਲੇ ਜਿਹੜਾ ਉਹ ਇਹਦੇ ਵਿੱਚ ਪਾਏ ਸੀਗੇ ਅਤੇ ਕੁਝ ਮੈਂ ਪਾ ਦਿੱਤੇ ਆ ਇਹਦੇ ਉੱਤੋਂ ਦੇ ਇਹਦੇ ਗਾਰਨਿਸ਼ ਵਾਸਤੇ, ਇਹ ਜਸਟ ਆਪਸ਼ਨਲ ਆ। ਸੋ ਸਾਡਾ ਜਿਹੜਾ ਗਜਰੇਲਾ ਆ ਉਹ ਬਣ ਕੇ ਤਿਆਰ ਹੋ ਗਿਆ ਆ, ਬਿਨਾਂ ਖੋਏ ਤੋਂ ਬਹੁਤ ਹੀ ਸਵਾਦ ਬਣਦਾ ਆ। ਜ਼ਰੂਰ ਟਰਾਈ ਕਰਿਓ ਅਤੇ ਜੇ ਤੁਹਾਨੂੰ ਪਸੰਦ ਆਵੇ, ਮਤਲਬ ਕਿ ਤੁਸੀਂ ਮੈਨੂੰ ਜਿਹੜਾ ਕਮੈਂਟ ਵਿੱਚ ਜ਼ਰੂਰ ਦੱਸਿਓ। ਅਤੇ ਜੇ ਤੁਹਾਨੂੰ ਵੀਡੀਓ ਵੀ ਪਸੰਦ ਆਈ ਹੈ ਤੇ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।